ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਸੱਚਾ ਅਮਰ ਸੱਚੀ ਪਾਤਸ਼ਾਹੀ। ਮੇਰੇ ਰਾਮ ਮੇਰੇ ਰਾਮ, ਹਰ ਜਨ ਕੈ ਹਉ ਬਲ ਜਾਈ। ਕੇਸਾਂ ਕੋ ਕਰ ਚਵਰ ਢੁਲਾਵਾਂ, ਚਰਨ ਧੂੜ।
ਬਹੁਤ ਹੀ ਵਿਸਤਾਰ ਸਹਿਤ ਸੋ ਆਪ ਜੀ ਨੇ ਗੁਰਮਤਿ ਅਨੁਸਾਰ ਉਹਨਾਂ ਦੀ ਰਚਨਾ ਤੋਂ ਜਿਹੜੇ ਪਵਿੱਤਰ ਬਚਨ ਉਹ ਸਰਵਣ ਕਰ ਲਾਹਾ ਪ੍ਰਾਪਤ ਕਰਨਾ ਕੀਤਾ ਹੈ। ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਦੀਵਾਨ, ਜਿਸ ਵਕਤ ਆਪਾਂ ਗੁਰੂ ਕੀ ਬਾਣੀ ਨੂੰ ਪੜ੍ਹਦੇ, ਸੁਣਦੇ, ਵਿਚਾਰਦੇ ਹਾਂ, ਤਾਂ ਗੁਰਬਾਣੀ ਦੇ ਵਿੱਚੋਂ ਆਪਾਂ ਨੂੰ ਭਲੀ ਪ੍ਰਕਾਰ ਇਹ ਪਤਾ ਚੱਲਦਾ ਕਿ ਗੁਰਮਤਿ ਅਨੁਸਾਰ ਸੰਤ ਕਿਸ ਨੂੰ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ।
ਜਿਸ ਮਹਾਪੁਰਸ਼ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ, ਉਹ ਮਹਾਨ ਪਰਉਪਕਾਰੀ ਮਹਾਪੁਰਖ ਸਨ। ਗੁਰਬਾਣੀ ਦੇ ਅੰਦਰ ਚਾਰ ਥਾਵਾਂ ਤੇ ਸੰਤ ਪਦ ਵਰਤਿਆ ਹੈ ਸਤਿਗੁਰੂ ਜੀ ਨੇ। ਚਾਰੇ ਥਾਵਾਂ ਦੇ ਉੱਪਰ ਸੰਤ ਪਦ ਦੇ ਅਰਥ ਵੱਖੋ ਵੱਖਰੇ ਨੇ।
ਅਸਾਂ ਦੇ ਸਤਿਗੁਰੂ ਤੀਸਰੇ ਹੋ, ਤੁਸਾਂ ਨੂੰ ਲੱਖ ਨਮਸਕਾਰ। ਸਾਡੀ ਦੀਰਘ ਚਾਹੇ ਆਰਜ਼ੂ ਸੀ ਹੋ ਗਈ, ਕਮਾਈ ਤਾਂ ਵੀ ਬੰਦਗੀ ਹੈ ਡਾਢੀ।
ਇਸ਼ਨਾਨ ਗੁਰ ਅੰਗਦ ਨੂੰ ਕਰਾਇਆ, ਬਰਸ 12 ਹਿਸਟਰੀ ਸੁਣਾਵੇ। ਅਕਥ ਕਥਾ ਅਮਰ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ।
ਅਸਾਂ ਦੇ ਸਤਿਗੁਰੂ ਤੀਸਰੇ ਹੋ, ਤੁਸਾਂ ਨੂੰ ਲੱਖ ਨਮਸਕਾਰ। ਸਾਡੀ ਦੀਰਘ ਚਾਹੇ ਆਰਜ਼ੂ ਸੀ ਹੋ ਗਈ, ਕਮਾਈ ਤਾਂ ਵੀ ਬੰਦਗੀ ਹੈ ਡਾਢੀ।
ਇਸ਼ਨਾਨ ਗੁਰ ਅੰਗਦ ਨੂੰ ਕਰਾਇਆ, ਬਰਸ 12 ਹਿਸਟਰੀ ਸੁਣਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ।
ਜਾਂਦੇ ਸੀ ਜਲ ਭਰਨ ਨੂੰ ਪ੍ਰੀਤਮ, ਕਦੇ ਨਾ ਪਿੱਠ ਆਪ ਜੀ ਦਿਖਾਈ। ਜਾਂਦੇ ਸੀ ਨਿਤ ਚਰਨ ਪਿਛਲਿਆਂ ਤੇ, ਤੁਸਾਂ ਨੇ ਐਸੀ ਭਾਵਨਾ ਬਣਾਈ।
ਜੁਲਾਹੀ ਬੋਲੇ ਕੋਲ ਜਦ ਅਵੱਲੇ, ਉਹ ਚੱਲੀ ਹੋਈ ਕਮਲ ਪਈ ਕੰਦਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ।
ਗੁਰਾਂ ਦੀ ਪ੍ਰਸੰਨਤਾ ਸੀ ਹੋਈ, ਅੰਗਦ ਗੁਰਾਂ ਤਖਤ ਤੇ ਬਿਠਾਇਆ। ਦਾਤੂ ਨੇ ਲੱਤ ਆਣ ਕੇ ਸੀ ਮਾਰੀ, ਤੁਸਾਂ ਨੇ ਚਰਨੀ ਉਸ ਦਾ ਦਬਾਇਆ।
ਅਜਾਰੀ ਅਸੀਂ ਕਿਸ ਤਰ੍ਹਾਂ ਹੈ ਜਰਨਾ, ਤੁਸਾਂ ਦੀ ਸਾਖੀ ਸਿੱਖਿਆ ਸਿਖਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ।
ਗੁਪਤ ਹੋਏ ਬਾਸਰ ਕੇ ਸੀ ਆ ਕੇ, ਐ ਸਨ ਬਾਬੇ ਬਿਰਧ ਨੇ ਸੀ ਲਾਈ। ਹੈ ਵਰ ਸਾਨੂੰ ਸਾਬ ਨੂੰ ਮਿਲਿਆ, 84 ਕੱਟ ਬੌਲੀ ਵੀ ਲਗਾਈ।
ਆਗੁੰਦ ਵਾਰ ਲੰਗਰ ਹੈ ਚਲਾਏ, ਜੋ ਤੁਰਾ ਗੁਰ ਸਿੱਖੀ ਦਾ ਸਦਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜੇਵਾ ਤੋਂ ਕਹੀ ਜਾਵੇ।
ਤੁਸਾਂ ਨੇ ਆਉਣੋਂ ਕਾਲ ਨੂੰ ਸੀ ਵਰਜਾ, ਤੁਸਾਂ ਨੇ ਤਈਏ ਤਾਪ ਨੂੰ ਹੈ ਬੰਨਿਆ। ਤੁਸਾਂ ਨੇ ਆਉਣੋਂ ਕਾਲ ਨੂੰ ਸੀ ਵਰਜਾ, ਤੁਸਾਂ ਨੇ ਤਈਏ ਤਾਪ ਨੂੰ ਹੈ ਬੰਨਿਆ। ਤੁਸਾਂ ਨੂੰ ਮੱਥਾ ਟੇਕਿਆ ਸੀ ਅਕਬਰ, ਜਗਤ ਸਾਰਾ ਆਪ ਜੀ ਨੂੰ ਮੰਨਿਆ।
ਭਗਤ ਪਹਿਲਾਂ ਸੰਗਤ ਹੈ ਪਾਛੇ, ਪ੍ਰਥਮ ਕਰੇ ਪੰਗਤ ਜੋ ਵੀ ਆਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ।
ਨਿਗਤੀਆਂ ਦੀ ਗੱਤ ਹੋ ਗਸਾਈ, ਨਿਮਾਣਿਆਂ ਦੇ ਮਾਨ ਹੋ ਮਹਿਰਮਾ, ਨਪੱਤਿਆਂ ਦੀ ਪੱਤ ਹੋ ਪ੍ਰੀਤਮਾ, ਨਿਤਾਣਿਆਂ ਦੇ ਤਾਣ ਹੋ ਮਹਿਰਮਾ।
ਸ਼ਰਨ ਤੇਰੀ ਆਸਰਾ ਹੈ ਸਭ ਦਾ, ਨਿਤਰਿਆਂ ਦੀ ਤੇ ਪਈ ਕਹਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ।
ਤਖਤ ਦਿੱਤਾ ਰਾਮਦਾਸ ਗੁਰ ਨੂੰ, ਉਹਨਾਂ ਦੇ ਲੇਖੇ ਆਰਜ਼ੂ ਹੈ ਲਾਈ। ਮਨਾਈਏ 450 ਸਾਲਾ, ਮਨਾਈਏ 450 ਸਾਲਾ, ਤੁਸਾਂ ਦੀ ਜੋ ਸ਼ਤਾਬਦੀ ਹੈ ਆਈ।
ਜੋ ਕਵੀ ਬਾਬੇ ਪ੍ਰੀਤ ਚੰਦ ਦਲ ਦਾ, ਕੀ ਮਹਿਮਾ ਗੁਰਜੰਟ ਸਿੰਘ ਗਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ। ਅਕਥ ਕਥਾ ਅਮਰਦਾਸ ਗੁਰ ਦੀ, ਨਾਇਕ ਜਿਹਵਾ ਤੋਂ ਕਹੀ ਜਾਵੇ। ਨਾਇਕ ਜਿਹਵਾ ਤੋਂ ਕਹੀ ਜਾਵੇ, ਨਾਇਕ ਜਿਹਵਾ ਤੋਂ ਕਹੀ ਜਾਵੇ।
ਉਹਨਾਂ ਦੇ ਅਸਥਾਨ ਤੋਂ ਵੀ ਬਖਸ਼ਿਸ਼ਾਂ ਲੈ ਕੇ ਪਹੁੰਚੇ ਨੇ ਸੰਤ ਬਾਬਾ ਮਹਿੰਦਰ ਸਿੰਘ ਜੀ, ਸੋ ਉਹਨਾਂ ਦਾ ਵੀ ਸਤਿਕਾਰ ਕੀਤਾ ਜਾਣਾ ਹੈ। ਸਿੰਘ ਸਾਹਿਬ ਉਹਨਾਂ ਦਾ ਵੀ ਸਤਿਕਾਰ ਕਰਨਗੇ। ਬੋਲੇ ਸੋ ਨਿਹਾਲ। ਬਾਬਾ ਸੁੱਖਾ ਸਿੰਘ ਜੀ ਪੀਰ ਬਾਲਾ ਸਾਹਿਬ ਅਸਥਾਨ ਤੋਂ ਪਹੁੰਚੇ ਨੇ, ਉਹਨਾਂ ਦਾ ਸਤਿਕਾਰ ਕਰਨਗੇ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਸੰਤ ਬਾਬਾ ਕੇਸਰ ਸਿੰਘ ਜੀ ਈਸਪੁਰ ਵਾਲੇ, ਸੋ ਉਹਨਾਂ ਦਾ ਸਤਿਕਾਰ ਵੀ ਕਰਨਗੇ ਸਿੰਘ ਸਾਹਿਬ। ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਾਂ ਨਿਵਾਸ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੇ ਜਾਨ। ਬੋਲੇ ਸੋ ਨਿਹਾਲ। ਪਰ ਨਾਲ ਬਚਨ ਬੜੇ ਕਰੜੇ ਕੀਤੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੱਚੇ ਪਾਤਸ਼ਾਹ ਦੀਆਂ ਅਪਾਰ ਕਿਰਪਾ ਹੋ ਰਹੀਆਂ ਨੇ, ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਅਸਥਾਨ ਤਪ ਅਸਥਾਨ ਸੰਤ ਬਾਬਾ ਲੱਛਮਣ ਸਿੰਘ ਜੀ ਦਾ ਨੰਗਲ ਅਰਾਈਆਂ ਸੰਤ ਕੁਟੀਆ ਅਸਥਾਨ ਹੈ, ਜਿਸ ਅਸਥਾਨ ਉੱਤੇ ਮਹਾਂਪੁਰਖ ਸੰਤ ਬਾਬਾ ਹਰਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਵੱਲੋਂ ਇਸ ਵਾਰ 2 ਰੋਜ਼ਾ ਮਹਾਨ ਗੁਰਮਤਿ ਸਮਾਗਮ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 450 ਸਾਲਾ ਜੋਤੀ ਜੋਤ ਪੁਰਬ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ 450 ਸਾਲਾ ਗੁਰਗੱਦੀ ਪੁਰਬ ਅਤੇ ਮਹਾਂਪੁਰਖਾਂ ਦੀ ਸਾਲਾਨਾ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ ਗੁਰਮਤਿ ਸਮਾਗਮ ਕੀਤਾ ਗਿਆ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀਆਂ ਵੱਲੋਂ, ਢਾਡੀਆਂ ਵੱਲੋਂ, ਕਥਾਵਾਚਕਾਂ ਵੱਲੋਂ ਅਤੇ ਕੀਰਤਨੀਆਂ ਵੱਲੋਂ ਸੇਵਾਵਾਂ ਕੀਤੀਆਂ ਗਈਆਂ। ਪਰ ਇਹ ਸਾਰੇ ਸਮਾਗਮ ਦਾ ਮੇਨ ਮਕਸਦ ਇਹੀ ਹੈ ਕਿ ਸੰਗਤ ਗੁਰੂ ਚਰਨਾਂ ਨਾਲ ਜੁੜ ਜਾਏ ਤੇ ਸਾਡਾ ਮੋਟਿਵ ਇਹੀ ਹੈ, ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ, ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨਾ ਜਾਈ ਲਖਿਆ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਪਿਆਰਿਓ, ਇਹੋ ਜਿਹੇ ਸਮਾਗਮ ਜੇ ਹਰ ਨਗਰ ਵਿੱਚ ਹਰ ਮਹਾਂਪੁਰਖ ਵੱਲੋਂ ਕੀਤੇ ਜਾਣ ਤੇ ਅੱਜ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਦੇ ਦਲਦਲ ਵਿੱਚ ਨਹੀਂ ਫਸੇਗਾ। ਅੱਜ ਦਾ ਨੌਜਵਾਨ ਗੁਰੂ ਚਰਨਾਂ ਨਾਲ ਜੁੜ ਕੇ ਜੀਵਨ ਸਫਲਾ ਕਰ ਸਕਦਾ ਹੈ, ਜੀਵਨ ਨੂੰ ਗੁਰੂ ਚਰਨਾਂ ਨਾਲ ਜੁੜ ਕੇ ਪਰ ਉਪਕਾਰ ਦੇ ਰਸਤੇ ਉੱਤੇ ਤੋਰ ਸਕਦਾ ਹੈ। ਸੋ ਇਹੋ ਜਿਹੇ ਸਮਾਗਮ ਅਸੀਂ ਆਸ ਕਰਦੇ ਹਾਂ ਸਾਰੇ ਇਲਾਕਿਆਂ ਦੇ ਵਿੱਚ ਕੀਤੇ ਜਾਣਗੇ। ਸੋ ਸਾਧ ਸੰਗਤ ਜੀ,
ਕਿਹੜੇ ਕਿਹੜੇ ਕੀਰਤਨੀ ਜਥੇ ਪਹੁੰਚੇ ਅੱਜ ਇੱਥੇ ਜੀ?
ਇਸ ਵਿੱਚ ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਜਥਾ, ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਸੱਚਖੰਡ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ, ਇਸ ਵਿੱਚ ਭਾਈ ਸਾਹਿਬ ਭਾਈ ਗਿਆਨੀ ਸਿੰਘ ਸਾਹਿਬ ਸੁਖਜਿੰਦਰ ਸਿੰਘ ਜੀ ਹੈੱਡ ਗ੍ਰੰਥੀ, ਸਾਬਕਾ ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਤੇ ਭਾਈ ਗੁਰਜੰਟ ਸਿੰਘ ਜੀ ਬੈਂਕਾਂ, ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਖਾਨਪੁਰ ਥਿਆੜੇ ਤੋਂ, ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਪਿਪਲੇ ਸਾਹਿਬ ਤੋਂ ਅਤੇ ਹੋਰ ਵੀ ਭਾਈ ਬਰਿੰਦਰ ਸਿੰਘ ਜੀ ਹੁਸ਼ਿਆਰਪੁਰ ਤੋਂ ਅਤੇ ਕਵੀ ਦਰਬਾਰ ਵਿੱਚ ਵੀ ਭਾਈ ਸਾਹਿਬ ਭਾਈ ਰਿਸ਼ਪਾਲ ਸਿੰਘ ਜੀ ਪਾਲ, ਡਾਕਟਰ ਹਰੀ ਸਿੰਘ ਜੀ ਜਾਚਕ, ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਨੂਰ ਅਤੇ ਹੋਰ ਬਹੁਤ ਸਾਰੇ ਜਥੇ ਇਸ ਅਸਥਾਨ ਉੱਤੇ ਹਾਜ਼ਰੀਆਂ ਭਰ ਕੇ ਗਏ, ਜਿਨ੍ਹਾਂ ਨੇ ਆਪਣੇ ਆਪਣੇ ਵਿਸ਼ੇ ਮੁਤਾਬਕ ਗੁਰਮਤਿ ਦਾ, ਗੁਰਬਾਣੀ ਦਾ ਪ੍ਰਚਾਰ ਕੀਤਾ। ਗੁਰੂ ਸਾਹਿਬ ਸਾਰਿਆਂ ਜਥਿਆਂ ਨੂੰ ਚੜ੍ਹਦੀ ਕਲਾ ਵਿੱਚ। ਇਸ ਸਥਾਨ ਉੱਤੇ ਸੰਤ ਬਾਬਾ ਸੁੱਖਾ ਸਿੰਘ ਜੀ ਪੀਰ ਬਾਲਾ ਸਾਹਿਬ ਅਸਥਾਨ ਤੋਂ ਪਹੁੰਚੇ, ਸੰਤ ਬਾਬਾ ਕੇਸਰ ਸਿੰਘ ਜੀ ਈਸਪੁਰ ਸਾਹਿਬ ਵਾਲੇ ਮਹਾਂਪੁਰਖ ਪਹੁੰਚੇ। ਇਸ ਵਿੱਚ ਸੰਤ ਬਾਬਾ ਬਲਵਿੰਦਰ ਸਿੰਘ ਜੀ ਰੱਬ ਜੀ ਉਹਨਾਂ ਵੱਲੋਂ ਵਰਸਾਏ ਹੋਏ ਪਹੁੰਚੇ। ਇਸ ਵਿੱਚ ਸਾਰੀ ਵਾਲੇ ਸੰਤ ਬਾਬਾ ਸਤਪਾਲ ਸਿੰਘ ਜੀ ਉਹਨਾਂ ਵੱਲੋਂ ਵਰਸਾਏ ਹੋਏ ਜਥੇਦਾਰ ਮਹਿੰਦਰ ਸਿੰਘ ਜੀ ਪਹੁੰਚੇ। ਹੋਰ ਵੀ ਮਹਾਂਪੁਰਖਾਂ ਨੇ ਇਸ ਅਸਥਾਨ ਉੱਤੇ ਹਾਜ਼ਰੀਆਂ ਭਰੀ। ਸਥਾਨ ਤੇ ਇੱਕ ਵਿਸ਼ੇਸ਼ ਅਸਥਾਨ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵਰਸਾਇਆ ਹੋਇਆ ਅਸਥਾਨ ਭਾਂਤਪੁਰ ਨਗਰ ਦੇ ਵਿੱਚ ਪੈਂਦਾ ਹੈ। ਉਸ ਅਸਥਾਨ ਦੇ ਸਮੁੱਚੇ ਪ੍ਰਬੰਧਕ, ਉਸ ਅਸਥਾਨ ਦੇ ਕਮੇਟੀ ਮੈਂਬਰ ਇਸ ਅਸਥਾਨ ਉੱਤੇ ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰ ਕੇ ਗਏ। ਗੁਰੂ ਸਾਹਿਬ ਉਹਨਾਂ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਇਸ ਅਸਥਾਨ ਉੱਤੇ ਵਰਸਾ ਕੇ ਗਏ। ਸੰਤ ਬਾਬਾ ਹਰਚਰਨ ਸਿੰਘ ਜੀ ਰਮਦਾਸਪੁਰ ਵਾਲੇ, ਉਹਨਾਂ ਦੇ ਸੇਵਕਾਂ ਵੱਲੋਂ ਵੀ ਇਸ ਸਥਾਨ ਉੱਤੇ ਹਾਜ਼ਰੀਆਂ ਭਰੀਆਂ ਗਈਆਂ। ਸੋ ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇਸ ਅਸਥਾਨ ਉੱਤੇ ਆ ਕੇ ਦਰਸ਼ਨ ਦਿਦਾਰੇ ਬਖਸ਼ਿਸ਼ ਕੀਤੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।